ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆ, ਆਪਣੀ ਵੀਡੀਓ ਜਿਹੜੀ ਹੁੰਦੀ ਆ ਤੇ ਇਟਲੀ ਦੇ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀ ਆ, ਜਾਂ ਜਿਹੜੇ ਵੀਰ ਇਟਲੀ ਆ ਚੁੱਕੇ ਆ, ਜਾਂ ਜਿਹੜੇ ਆਉਣਾ ਚਾਹੁੰਦੇ ਆ, ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਉਹਨਾਂ ਲਈ ਹੁੰਦੀ ਆ। ਆਪਣੇ ਕਮੈਂਟਾਂ ਦੇ ਆਪਾਂ ਤੁਹਾਡੇ ਜਿਹੜੇ ਆਉਂਦੇ ਆ, ਤੁਹਾਨੂੰ ਉਹਨਾਂ ਦੇ ਆਨਸਰ ਦਿੰਦੇ ਹੁੰਦੇ ਆ। ਬਾਕੀ ਜਿਹੜੀ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ ਤੇ ਉਹ ਆਪਾਂ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹੁੰਦੇ ਆ। ਹੁਣ ਕਾਫੀ ਦਿਨ ਹੋ ਗਏ ਆਪਾਂ ਦੋਨਾਂ ਚੈਨਲਾਂ ਤੇ ਕੋਈ ਵੀ ਨਿਊਜ਼ ਨਹੀਂ ਲੈ ਕੇ ਆਏ, ਕਿਉਂਕਿ ਥੋੜ੍ਹਾ ਜਿਹਾ ਬਿਜੀ ਹਜੇ ਤੱਕ ਵੀ ਚੱਲ ਰਹੇ ਹਾਂ। ਹੁਣ ਵੀ ਖੜਕਾ ਪਿੱਛੇ ਸੁਣਦਾ ਹੀ ਹੋਣਾ, ਮਿਸਤਰੀ ਲੱਗੇ ਹੋਏ ਆ ਘਰੇ ਤੇ ਬਾਕੀ ਸਾਰੇ ਗਏ ਹੋਏ ਆ ਕੰਮਾਂ ਕਾਰਾਂ ਤੇ। ਬਸ ਮੈਂ ਹੀ ਘਰੇ ਸੀ, ਮੈਂ ਵੀ ਜਾਣਾ 11 ਵਜੇ। ਤੇ ਓਨਾ ਟਾਈਮ ਮੈਂ ਕਿਹਾ ਬਹੁਤ ਜਿਹੜੀ ਜਾਣਕਾਰੀ ਸੀ ਤੁਹਾਨੂੰ ਦੇਣੀ ਸੀ, ਮੈਂ ਕਿਹਾ ਚਲੋ ਅੱਜ ਟਾਈਮ ਕੱਢ ਕੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ, ਕਿਉਂਕਿ ਇਹਨਾਂ ਦਾ ਵੀ ਨਹੀਂ ਟਾਈਮ ਲੱਗਦਾ ਗਾ। ਹੁਣ ਟਾਈਮ ਇੱਦਾਂ ਹੀ ਆ ਵੀ ਬਾਕੀ ਹੁਣ ਜਿਹੜੇ ਵੀਰ ਆਪਣੇ ਆਏ ਸੀ ਨਾ ਪਹਿਲਾਂ, ਉਹਨਾਂ ਦੇ ਪੇਪਰਾਂ 'ਚ ਵੀ ਦੱਸ ਜਮ੍ਹਾਂ ਕਰਾਉਣ ਕਰਨ ਵਿੱਚ ਤੁਰੇ ਫਿਰਦੇ ਰਹੇ। ਹੁਣ ਫਿੰਗਰ ਉਹਨਾਂ ਦੇ ਪਹਿਲਾਂ ਲਏ ਆ, ਕਿਉਂਕਿ ਵੀਜ਼ਾ ਲੰਘਣ ਤੋਂ ਬਾਅਦ ਜੇ ਫਿੰਗਰ ਮਿਲਣ ਦੀ ਡੇਟ ਮਿਲਦੀ ਸੀਗੀ, ਮਿਲੀ ਸੀਗੀ, ਉਹ ਫਿਰ ਸਾਰਿਆਂ ਦੀ ਪਹਿਲਾਂ ਲਈ। ਹੁਣ ਉਹਨਾਂ ਦੇ ਫਿੰਗਰ ਹੋ ਰਹੇ ਆ, ਬਸ ਇੱਦਾਂ ਹੀ ਤੁਰੇ ਫਿਰਦੇ ਆ, ਟਾਈਮ ਨਹੀਂ ਲੱਗਦਾ, ਫਿਰ ਬਾਕੀ ਘਰ ਦਾ ਕੰਮ ਹੋ ਜਾਂਦਾ। ਚਲੋ ਜੀ, ਚਲੋ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਮੇਨ ਗੱਲ 'ਤੇ ਆਉਂਦੇ ਹਾਂ। ਜਿਨ੍ਹਾਂ ਨੇ ਆਪਣਾ ਚੈਨਲ ਪੇਜ ਫੋਲੋ ਕੀਤੇ ਆ ਆਪਣੇ ਵੀਰ ਭੈਣਾਂ ਦਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਹਜੇ ਨਹੀਂ ਕੀਤੇ ਉਹ ਕਰ ਲੈਣ, ਤਾਂ ਕਿ ਸਭ ਤੋਂ ਪਹਿਲਾਂ ਕੋਈ ਵੀ ਜਾਣਕਾਰੀ ਹੁੰਦੀ ਆ, ਕੋਈ ਇਟਲੀ ਦੇ ਬਾਰੇ ਜਾਂ ਪੇਪਰਾਂ ਬਾਰੇ ਜਾਂ ਕੋਈ ਫਲੂਸੀ ਬਾਰੇ ਕੋਈ ਵੀ ਹੁੰਦੀ ਆ, ਤੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਪਹੁੰਚ ਜਾਵੇ। ਠੀਕ ਹੈ ਜੀ, ਅੱਜ ਦੀ ਆਪਾਂ ਜਿਹੜੀ ਮੇਨ ਵੀਡੀਓ ਲੈ ਕੇ ਆਏ ਆ, ਕਾਫੀ ਵੀਰਾਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ। ਆਪਾਂ ਹੁਣ ਸ਼ੁਰੂ ਤੋਂ ਹੀ ਚੱਲਦੇ ਹਾਂ, ਸ਼ੁਰੂ ਤੋਂ ਹੀ ਤੁਹਾਨੂੰ ਸਾਰੀ ਆਪਾਂ ਡਿਟੇਲ 'ਚ ਦੱਸਦੇ ਹਾਂ, ਕਿਉਂਕਿ ਆਪਣੇ ਨਾਲ ਜਿਹੜੇ ਨਵੇਂ ਵੀਰ ਭੈਣ ਜੁੜੇ ਹੋਏ ਆ ਤੇ ਉਹਨਾਂ ਦੇ ਵੀ ਉਹਨਾਂ ਨੂੰ ਵੀ ਪਤਾ ਲੱਗ ਜੂ। ਹਾਂਜੀ, ਸ਼ੁਰੂ ਤੋਂ ਹੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ, ਭਲੇ ਆਪਾਂ ਜਿੰਨਾ ਮਰਜ਼ੀ ਬਿਜੀ ਹੋਈਏ ਹੈ ਨਾ, ਫਿਰ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ ਰਹੇ ਹਾਂ। ਜਿਹੜੀ ਵੀ ਹੁੰਦੀ ਆ ਨਾਲ ਦੀ ਨਾਲ ਆਪਾਂ ਭਲੇ 4-5 ਮਿੰਟਾਂ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ ਤੇ ਆਪਾਂ ਉਦੋਂ ਹੀ ਤੁਹਾਨੂੰ ਦੱਸਦੇ ਹਾਂ। ਤਾਂ ਹੀ ਆਪਣੇ ਨਾਲ ਵੀਰ ਭੈਣ ਇੰਨੇ ਜੁੜੇ ਹੋਏ ਆ ਤੇ ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਕਮੈਂਟ ਕਰਦੇ ਆ। ਤੇ ਕਮੈਂਟ ਬਹੁਤ ਆਏ ਹੁੰਦੇ ਵੀ ਤੁਸੀਂ ਕਾਫੀ ਦਿਨ ਹੋ ਗਏ ਨਾ ਭਾਜੀ ਵੀਡੀਓ ਬਣਾਉਂਦੇ ਆ, ਵੀ ਸਾਨੂੰ ਦੱਸੋ, ਕਿਉਂਕਿ ਵੀ ਸਾਨੂੰ ਤੁਹਾਡੀ ਵੀਡੀਓ ਦੀ ਵੇਟ ਰਹਿੰਦੀ ਆ, ਤੁਹਾਡੇ ਚੈਨਲ ਤੋਂ ਸਾਨੂੰ ਜਿਹੜੀ ਸਹੀ ਸਹੀ ਜਾਣਕਾਰੀ ਮਿਲਦੀ ਆ। ਤੇ ਹਾਂਜੀ, ਆਪਾਂ ਸ਼ੁਰੂ ਤੋਂ ਲੈ ਕੇ ਪੇਪਰ ਫਾਈਲਾਂ ਜਮ੍ਹਾਂ ਕਰਾਉਣ ਤੋਂ ਲੈ ਕੇ, ਪੇਪਰ ਮਤਲਬ ਕਲੈਕਟ ਡੇਟ ਤੋਂ ਲੈ ਕੇ, ਪੇਪਰ ਨਿਕਲਣ ਤੋਂ ਲੈ ਕੇ ਤੇ ਬਾਕੀ ਜਿੰਨੀਆਂ ਕਿੱਟਾਂ ਜਮ੍ਹਾਂ ਕਰਾਉਣ ਤੋਂ ਲੈ ਕੇ ਹਰੇਕ ਜਾਣਕਾਰੀ ਆਪਾਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕੀਤੀ ਆ, ਠੀਕ ਹੈ ਨਾ। ਪਹਿਲਾਂ ਚਲੋ ਹੁਣ ਆਪਾਂ ਚੱਲਦੇ ਹਾਂ, ਜਦੋਂ ਵੀਰ ਇੱਥੇ ਸਾਰੇ ਆ ਗਏ ਹੈ ਨਾ, ਆਪਾਂ ਵੀ ਛੁੱਟੀਆਂ ਦੀ ਵਜ੍ਹਾ ਕਰਕੇ ਕਈਆਂ ਵੀਰਾਂ ਨੂੰ ਲੇਟ ਡੇਟ ਮਿਲੀ ਸੀ, ਕਈਆਂ ਨੂੰ ਪਹਿਲਾਂ ਚਲੋ ਛੁੱਟੀਆਂ ਤੋਂ ਮਿਲ ਗਈ ਸੀ ਹੈ ਨਾ। ਉਹਨਾਂ ਦੀਆਂ ਜਦੋਂ ਕਿੱਟਾਂ ਜਮ੍ਹਾਂ ਹੋ ਗਈਆਂ, ਉਦੋਂ ਆਪਾਂ ਤੁਹਾਨੂੰ ਟਾਈਮ ਟੂ ਟਾਈਮ ਜਾਣਕਾਰੀ ਦਿੱਤੀ ਆ ਵੀ ਜਦੋਂ ਵੀ ਟੈਨਸ਼ਨ ਨਾ ਲੈਣ ਜਿਹੜੇ ਫਰੀ ਬੈਠੇ ਆ, ਕੰਮ ਨਹੀਂ ਮਿਲਦਾ, ਵੀ ਹੌਲੀ ਹੌਲੀ ਸਾਰੀ ਸੈਟਿੰਗ ਹੋ ਜਾਂਦੀ ਆ। ਤੇ ਹੁਣ ਵੀਰਾਂ ਦੀ ਹੋਈ ਵੀ ਆ। ਵੀਰ ਕਮੈਂਟ ਵੀ ਕਰਦੇ ਆ ਵੀ ਤੁਹਾਡੀਆਂ ਵੀਡੀਓ ਦੇਖ ਕੇ ਵੀ ਸਾਨੂੰ ਬਹੁਤ ਹੌਸਲਾ ਮਿਲਿਆ, ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀਗੇ, ਹੁਣ ਸਾਰਾ ਕੁਝ ਸੈੱਟ ਹੋ ਗਿਆ, ਅਸੀਂ ਵਧੀਆ ਕੰਮਕਾਰ ਵੀ ਕਰਦੇ ਹਾਂ।
ਆਪਾਂ ਕਿਹਾ ਸੀ ਵੀ ਜਦੋਂ ਤੁਹਾਨੂੰ ਕਿੱਟਾਂ ਤੁਹਾਡੀਆਂ ਜਮ੍ਹਾਂ ਹੋ ਗਈਆਂ, ਕਿੱਟਾਂ ਤੋਂ ਪਹਿਲਾਂ ਕੋਈ ਵੀਰ, 100 ਚੋਂ 20% ਕੁ ਪਰਸੈਂਟ ਆ ਜਿਨ੍ਹਾਂ ਨੂੰ ਕੰਮ ਮਿਲਦਾ ਅਤੇ ਬਿਨਾਂ ਪੇਪਰਾਂ ਤੋਂ ਕੰਮਾਂ 'ਤੇ ਨਹੀਂ ਰੱਖਦੇ। ਜਦੋਂ ਤੁਹਾਡੀਆਂ ਕਿੱਟਾਂ ਜਮ੍ਹਾਂ ਹੋ ਗਈਆਂ, ਤੁਹਾਨੂੰ ਕਾਰਡ ਮਿਲ ਗਿਆ, ਨਾਲ ਦੀ ਨਾਲ ਹੀ ਤੁਹਾਨੂੰ ਕੰਮ ਮਿਲ ਜੂਗਾ ਅਤੇ ਇਸੇ ਤਰ੍ਹਾਂ ਹੀ ਵੀਰਾਂ ਨੂੰ ਮਿਲਿਆ ਵੀ ਆ। ਉਸ ਤੋਂ ਬਾਅਦ ਜਦੋਂ ਕਿੱਟਾਂ ਜਮ੍ਹਾਂ ਹੋ ਗਈਆਂ, ਫਿੰਗਰਾਂ ਦੀ ਡੇਟ ਆਪਾਂ ਨੂੰ ਮਿਲ ਗਈ, ਉਸ ਤੋਂ ਬਾਅਦ ਵੀ ਨਵਾਂ ਕਾਨੂੰਨ ਕੱਢਤਾ ਸੀ ਵੀ ਜੇ ਮਤਲਬ ਜਿਹਦੀ ਡੇਟ ਵੀਜ਼ਾ ਲੰਘਣ ਤੋਂ ਬਾਅਦ ਫਿੰਗਰਾਂ ਦੀ ਜਿਹੜੀ ਡੇਟ ਆ, ਜੇ ਉਹ ਬਾਅਦ 'ਚ ਜੇ ਮਤਲਬ ਕੰਟਰੀ ਆਊਟ ਦੇ ਸਕਦੇ ਆ ਨਾ, ਤਾਂ ਫਿਰ ਆਪਾਂ ਵੀਰਾਂ ਨੂੰ ਵੀਡੀਓ ਬਣਾ ਕੇ ਦੋਨਾਂ ਚੈਨਲਾਂ 'ਤੇ ਆਪਾਂ ਸ਼ੇਅਰ ਕੀਤੀ ਸੀ ਵੀ ਜਿਨ੍ਹਾਂ ਦੀ ਡੇਟ ਫਿੰਗਰਾਂ ਦੀ ਵੀਜ਼ਾ ਲੰਘਣ ਤੋਂ ਬਾਅਦ ਆ, ਉਹ ਆਪਣੋ ਆਪਣੇ ਵਕੀਲਾਂ ਨੂੰ, ਮਾਲਕਾਂ ਨੂੰ ਕਹਿ ਕੇ ਪਹਿਲਾਂ ਦੀ ਲੈ ਲਓ ਤਾਂ ਕਿ ਤੁਹਾਨੂੰ ਕੰਟਰੀ ਆਊਟ ਨਾ ਮਿਲ ਜੇ। ਅਤੇ ਉਹ ਕਰਕੇ ਵੀਰਾਂ ਨੇ ਬਹੁਤਿਆਂ ਨੇ ਵੀ ਉਹ ਪਹਿਲਾਂ ਦੀ ਲੈ ਵੀ ਲਈ। ਆਪਣੇ ਵੀ ਹੁਣ ਜਿੰਨੇ ਵੀ ਵੀਰ ਆ ਹੈ ਨਾ, ਛੇ ਸੱਤ ਆ ਸਾਰਿਆਂ ਦੇ, ਉਹਦੇ ਵਿੱਚੋਂ ਚਾਰਾਂ ਪੰਜਾਂ ਦੇ ਤਾਂ ਫਿੰਗਰ ਹੋ ਗਏ ਅਤੇ ਇੱਕ ਦੇ ਕੱਲ੍ਹ ਸੀਗੇ ਅਤੇ ਬਾਕੀਆਂ ਦੀ ਜਿਹੜੀ ਆ ਡੇਟ ਉਹਨਾਂ ਨੂੰ ਮਿਲੀ ਆ, ਵੀਜ਼ਾ ਲੰਘਣ ਤੋਂ ਬਾਅਦ ਪਹਿਲਾਂ ਦੀ ਮਿਲੀ ਹੋਈ ਆ ਅਤੇ ਉਹਨਾਂ ਦੇ ਫਿੰਗਰ ਹੋ ਜਾਣਗੇ। ਅਤੇ ਇਸੇ ਕਰਕੇ ਹੀ ਆਪਾਂ ਜਿਹੜੀ ਤੁਹਾਨੂੰ ਵੀ ਜਾਣਕਾਰੀ ਦਿੰਦੇ ਹੁੰਦੇ ਹਾਂ ਵਿੱਚੋਂ ਟਾਈਮ ਕੱਢ ਕੇ ਕਿ ਕੋਈ ਵੀਰ ਆ ਜਿਹੜਾ ਵੀ ਉਹ ਰਹਿ ਨਾ ਜਾਵੇ, ਵੀ ਮਤਲਬ ਉਹਦੇ ਜਿਹੜੇ ਪੇਪਰ ਆ ਖਰਾਬ ਨਾ ਹੋਣ। ਹਾਂਜੀ, ਬਾਕੀ ਆਪਾਂ ਵੀਰਾਂ ਦੇ ਕਮੈਂਟ ਜਿਹੜੇ ਸੈਨਾਤੋਰੀਆ ਨੂੰ ਲੈ ਕੇ ਆਉਂਦੇ ਆ, ਹਾਂਜੀ ਆਪਾਂ ਵੀ ਸੁਣਿਆ ਵਾ ਵੀ ਜੂਨ 'ਚ ਕਹਿੰਦੇ ਆ, ਅਤੇ ਬਾਕੀ ਜਦੋਂ ਵੀ ਕੋਈ ਅਪਡੇਟ ਆਈ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਵੀਰ ਜਿਹੜੇ ਹੁਣ ਪੇਪਰ ਪੁੱਛਦੇ ਆ, ਬਹੁਤ ਕਮੈਂਟ ਆਉਂਦੇ ਆ, 9 ਮਹੀਨੇ ਵਾਲੇ, ਸਾਲ ਵਾਲੇ ਡੋਮੈਸਟਿਕ ਪੇਪਰ ਬਈ ਹਜੇ ਸਾਡੇ ਨਿਕਲੇ ਨਹੀਂ, ਟਾਈਮ ਦੱਸਦੇ ਆ। ਹਾਂਜੀ, ਜੇ ਆਪਾਂ ਗੱਲ ਕਰਦੇ ਹਾਂ ਜੀ 9 ਮਹੀਨੇ ਵਾਲੇ ਅਤੇ ਸਾਲ ਵਾਲੇ, ਸਾਲ ਵਾਲੇ ਆਪਾਂ ਪਹਿਲਾਂ ਵੀ ਦੱਸਿਆ ਸੀ, ਸਾਲ ਵਾਲਿਆਂ ਨੂੰ ਟਾਈਮ ਲੱਗ ਜਾਂਦਾ ਅਤੇ ਇਹ ਵਿੱਚ ਵਿੱਚ ਨਿਕਲ ਵੀ ਰਹੇ ਆ। ਜਿਹੜੇ 9 ਮਹੀਨੇ ਵਾਲੇ ਆ, ਉਹ ਵੀ ਵੀਰਾਂ ਦੇ ਕਮੈਂਟ ਆ ਰਹੇ ਆ ਵੀ ਵਿੱਚ ਪੇਪਰ ਆ ਜਿਹੜੇ ਨਿਕਲ ਰਹੇ ਆ। ਜਿਹੜੇ ਡੋਮੈਸਟਿਕ ਪੇਪਰ ਆ, ਡੋਮੈਸਟਿਕ ਪੇਪਰ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਉਹਦਾ ਕੋਟਾ ਜਿਹੜਾ ਬਹੁਤ ਘੱਟ ਸੀਗਾ ਅਤੇ ਪੇਪਰ ਭਰੇ ਜ਼ਿਆਦਾ ਗਏ ਸੀਗੇ, ਅਤੇ ਉਹਦੀ ਵਜ੍ਹਾ ਕਰਕੇ ਵੀ ਚਲੋ ਜੇ ਕੋਈ ਵੀਰ ਆਸ ਉਮੀਦ ਲਾਈ ਬੈਠਾ ਹੈ ਨਾ, ਅਤੇ ਵੀ ਚਲੋ ਤੁਸੀਂ ਦੇਖ ਸਕਦੇ ਆ। ਵੈਸੇ ਡੋਮੈਸਟਿਕ ਪੇਪਰਾਂ ਦਾ ਆਪਾਂ ਤੁਹਾਨੂੰ ਹਜੇ ਕੁਛ ਨਹੀਂ ਕਹਿ ਸਕਦੇ ਵੀ ਜਾਂ ਨਿਕਲਣਗੇ ਜਾਂ ਕੀ ਹੈ ਨਾ, ਕਿਉਂਕਿ ਡੋਮੈਸਟਿਕ ਪੇਪਰਾਂ ਦਾ ਕੋਟਾ ਜਿਹੜਾ ਬਹੁਤ ਘੱਟ ਸੀ। ਹਾਂ, ਜੇ ਕਿਸੇ ਵੀਰ ਤੋਂ ਉਹਨਾਂ ਵੀ ਮਤਲਬ ਵੀਰ ਭੈਣ ਤੋਂ ਉਹਨਾਂ ਨੇ ਕੋਈ ਘੱਟ ਸੀਗਾ ਪੇਪਰ ਉਹ ਮੰਗਿਆ ਵਾ ਅਤੇ ਉਹਨਾਂ ਦੇ ਵੀ ਮਤਲਬ ਨੂਲਾ ਉਸਦਾ ਉਹਨਾਂ ਦਾ ਆ ਸਕਦਾ ਵਾ, ਉਹਨਾਂ ਦਾ ਕੋਟੇ 'ਚ ਨਾਮ ਆਇਆ। ਇਹਦੇ 'ਤੇ ਜਿਵੇਂ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦੱਸੀ ਹੋਈ ਆ ਵੀ ਜਿਹਦਾ ਕੋਟੇ 'ਚ ਨਾਮ ਆ ਗਿਆ ਅਤੇ ਵੀ ਪੇਪਰ ਵੀ ਕਿਉਂ ਨਹੀਂ ਨਿਕਲਦੇ ਹੈ ਨਾ, ਜੇ ਕੋਈ ਡਾਕੂਮੈਂਟ ਮੰਗਿਆ ਕਿੰਨੇ ਦਿਨ ਲੱਗਦੇ ਉਹਨੂੰ ਡਾਕੂਮੈਂਟ ਬਈ ਦੇ ਕੇ ਕਿੰਨੇ ਦਿਨ ਬਾਅਦ ਨੂਲਾ ਉਸਦਾ ਆ ਜਾਂਦਾ, ਇਹ ਸਾਰੀ ਆਪਾਂ ਸਪੈਸ਼ਲ ਇੱਕ ਵੀਡੀਓ ਬਣਾਈ ਆ। ਅਤੇ ਉਹ ਤੁਸੀਂ ਜਿਹੜੇ ਵੀਰ ਹੁਣ ਕਮੈਂਟ ਕਰਦੇ ਆ ਜੀ ਕੋਟੇ 'ਚ ਨਾਮ ਦਾ ਕੀ ਮਤਲਬ ਹੁੰਦਾ, ਕਿੰਨੇ ਦਿਨਾਂ ਬਾਅਦ ਵੀ ਮਤਲਬ ਪੇਪਰ ਨਿਕਲੇ ਆਉਂਦੇ ਆ ਜਾਂ ਕਿਸੇ ਦਾ ਡਾਕੂਮੈਂਟ ਘੱਟ ਹੁੰਦਾ ਵਾ, ਕੋਈ ਮੰਗਿਆ ਹੁੰਦਾ, ਤੇ ਉਸ ਤੋਂ ਬਾਅਦ ਕਿੰਨੇ ਦਿਨਾਂ ਬਾਅਦ nulla osta ਦੇ ਦਿੰਦੇ। ਆਪਾਂ ਪੂਰੀ ਵੀਡੀਓ ਬਣਾਈ ਹੋਈ ਆ ਤੇ ਉਹ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਆ। ਹਾਂਜੀ, ਅੱਗੇ ਹੁਣ ਆਪਾਂ ਨੂੰ ਜਿਹੜਾ ਮੇਨ ਕਮੈਂਟ ਆ ਰਹੇ ਆ, ਮੇਨ ਕਮੈਂਟ 'ਤੇ ਆਪਾਂ ਫਿਰ ਉਹਦਾ ਰਿਪਲਾਈ ਕਰਦੇ ਹਾਂ। ਵੀਰਾਂ ਦੇ ਇਹ ਕਮੈਂਟ ਆ ਰਿਹਾ ਜਿਨ੍ਹਾਂ ਦੇ ਹੁਣ ਫਿੰਗਰ ਹੋ ਰਹੇ ਆ ਜੀ, ਫਿੰਗਰਾਂ ਤੋਂ ਕਿੰਨੇ ਦਿਨ ਬਾਅਦ ਵੀ ਜਿਹੜਾ ਆਪਾਂ ਨੂੰ ਸਜੋਰਨੋ ਮਿਲ ਜਾਂਦੀ ਆ। ਹਾਂਜੀ, ਉਦੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਰਾਂ ਨੂੰ ਵੀ ਜਿਹੜੇ ਵੀਰ ਫਿੰਗਰ ਕਰਾਉਣ ਜਾਂਦੇ ਆ, ਹਨਾ। ਜਿਵੇਂ ਕੱਲ੍ਹ ਹੀ ਆਪਣੇ ਇੱਕ ਵੀਰ ਨਾਲ ਹੋਈ, ਫਿੰਗਰ ਕਰਾਉਣ ਗਿਆ ਸੀ ਬਰੈਂਦੀ ਸੀ ਤੇ ਉੱਥੇ ਉਹਨਾਂ ਨੇ ਵੀ ਮਤਲਬ ਹੋਸਪੀਤੀ ਮੰਗ ਲਈ, ਹਨਾ, ਤੇ ਉਹ ਫਿਰ ਨਹੀਂ ਤਾਂ ਨਹੀਂ ਹੋਣੇ ਸੀ ਫਿੰਗਰ, ਤੇ ਉਹ ਫੋਨ 'ਚ ਸੀਗੀ ਫੋਟੋ, ਫਿਰ ਨਾਲ ਦੀ ਨਾਲ ਦੂਜੇ ਮੁੰਡੇ ਨੇ ਕਢਵਾ ਕੇ ਤੇ ਉਹ ਦੇਤੀ। ਤੇ ਆਪਾਂ ਤੁਹਾਨੂੰ ਇਹ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਫਿੰਗਰ ਕਰਾਉਣ ਜਾਂਦੇ ਆ, ਤੁਹਾਡੇ ਕੋਲੇ ਸਾਰੇ ਪੇਪਰ ਹੋਣੇ ਚਾਹੀਦੇ ਆ, ਫੋਟੋ ਸਟੇਟ ਤੁਸੀਂ ਨਾਲ ਲੈ ਕੇ ਜਾਇਓ, ਹੋਸਪੀਤੀ, ਲੋਜੋਤੀਵਾ, ਪਤਾ ਨਹੀਂ ਉਹਨਾਂ ਨੇ ਕਦੋਂ ਕੀ ਮੰਗ ਲੈਣਾ। ਜਦੋਂ ਤੁਸੀਂ ਪਾਰਫਾਤੂਰੇ 'ਚ ਆਪਦੀ ਕਿੱਟ ਜਮ੍ਹਾਂ ਕਰਵਾਉਂਦੇ ਹੁੰਦੇ ਆ, ਉਹਦੀ ਵੀ ਤੁਸੀਂ ਜਿਹੜੀਆਂ ਫੋਟੋ ਕਾਪੀਆਂ ਆਪਦੇ ਕੋਲੇ ਰੱਖਿਆ ਕਰੋ। ਉਹਨਾਂ ਦਾ ਪਤਾ ਨਹੀਂ ਹੁੰਦਾ ਵੀ ਕਿਸ ਟਾਈਮ ਉਹਨਾਂ ਨੇ ਕੀ ਮੰਗ ਲੈਣਾ ਵਾ, ਫਿਰ ਗਾਂਹ ਦੀ ਗਾਂਹ ਫਿਰ ਡੇਟ ਲੈਂਦੇ ਫਿਰੋਂਗੇ, ਫਿਰ ਉਹੀ ਝੰਜਟ ਹੋਊਗਾ। ਤੇ ਉਦੋਂ ਪਹਿਲਾਂ ਉਹਦੇ ਨਾਲ ਬਿਹਤਰ ਇਹੀ ਆ ਵੀ ਤੁਸੀਂ ਜਿਹੜਾ ਆਪਦੇ ਸਾਰੇ ਆ ਫੋਟੋ ਕਾਪੀਆਂ, ਜਿਹੜੇ ਵੀ ਤੁਹਾਡਾ ਪਿੱਛੇ ਪ੍ਰੋਸੈਸ ਹੋ ਚੁੱਕਿਆ ਪੇਪਰਾਂ ਦਾ, ਉਹ ਆਪਦੇ ਕੋਲੇ ਰੱਖਿਆ ਕਰੋ, ਪਤਾ ਨਹੀਂ ਕਦੋਂ ਮੰਗ ਲੈਣਾ। ਵੈਸੇ ਸਾਡੇ ਲੇਚੇ 'ਚ ਤਾਂ ਵੀ ਲੇਚੇ ਜ਼ਿਲ੍ਹੇ 'ਚ ਤਾਂ ਨਹੀਂ ਇੱਦਾਂ ਹੋਇਆ, ਵੀਰਾਂ ਦੇ ਅੱਗੇ ਵੀ ਇੱਥੇ ਕਾਫੀਆਂ ਦੇ ਫਿੰਗਰ ਹੋਏ ਆ, ਨਹੀਂ ਇੰਨਾ ਕੁਛ ਮੰਗਿਆ, ਪਰ ਬਰੈਂਦੀ ਸੀ ਕੱਲ੍ਹ ਇੱਦਾਂ ਮੰਗ ਲਿਆ। ਇਹਦੇ ਨਾਲੋਂ ਇਹੀ ਬਿਹਤਰ ਆ ਵੀ ਆਪਾਂ ਜਿਹੜੀਆਂ ਆਪਣੀਆਂ ਫੋਟੋ ਕਾਪੀਆਂ ਵਾ ਤੇ ਉਹ ਆਪਣੇ ਕੋਲ ਰੱਖੀਏ, ਨਹੀਂ ਤਾਂ ਚਲੋ ਆਪਾਂ ਫੋਨ 'ਚ ਵੀ ਰੱਖ ਸਕਦੇ ਹਾਂ। ਤੇ ਵੀ ਐਟ ਅ ਟਾਈਮ ਚੱਲ ਕਈ ਮੰਨ ਵੀ ਜਾਂਦੇ ਆ, ਕਈ ਨਹੀਂ ਵੀ ਕਹਿੰਦੇ ਵੀ ਜਾਂ ਤੁਸੀਂ ਐਟ ਅ ਟਾਈਮ ਸਾਨੂੰ ਕਢਵਾ ਕੇ ਦੇ ਦਿਓ। ਇਹਦੇ ਨਾਲੋਂ ਤੁਸੀਂ ਆਪਣੀ ਫੋਟੋ ਕਾਪੀਆਂ ਜਿਹੜੀਆਂ ਕਢਵਾ ਕੇ ਨਾਲ ਹੀ ਲੈ ਕੇ ਜਾਇਆ ਕਰੋ। ਹਾਂਜੀ, ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਵੀਰ ਜਿਨ੍ਹਾਂ ਦੇ ਸਾਰਾ ਕੁਛ ਹੋ ਗਿਆ ਸੀ, ਫਿੰਗਰ ਹੋ ਚੁੱਕੇ ਆ, ਹੁਣ ਵੀਰਾਂ ਦੇ ਇਹ ਕਮੈਂਟ ਆ ਰਹੇ ਆ ਵੀ ਫਿੰਗਰਾਂ ਤੋਂ ਬਾਅਦ ਆ ਜਿਹੜੀ ਉਹ ਸਜੋਰਨੋ ਕਦੋਂ ਮਿਲੂਗੀ। ਹਾਂਜੀ ਜੀ, ਫਿੰਗਰਾਂ ਤੋਂ ਬਾਅਦ 40 ਤੋਂ 45 ਦਿਨ ਦਾ ਟਾਈਮ ਹੁੰਦਾ ਵਾ, ਸਜੋਰਨੋ ਜਿਹੜੀ ਆ ਤੁਹਾਨੂੰ ਉਹ ਮਿਲ ਜੂਗੀ। ਹੁਣ ਕਈ ਵੀਰਾਂ ਦਾ ਉਹ ਤਾਂ ਤਕਰੀਬਨ ਵੀ ਵੀਜ਼ਾ ਲੰਘੇ ਤੋਂ ਬਾਅਦ ਵੀ ਮਿਲਦੇ ਹੁੰਦਾ ਕਾਰਟ, ਤੇ ਚਲੋ ਕੋਈ ਗੱਲ ਨਹੀਂ, ਉਹ ਵੀ ਨਾਲ ਦੀ ਨਾਲ ਆਪਣਾ ਜਿਹੜਾ ਰੀਨਿਊ ਹੋ ਜਾਂਦਾ ਵਾ। ਬਾਕੀ ਵੀਰੇ ਕਮੈਂਟ ਕਰਦੇ ਆ ਵੀ ਜਿਹੜਾ ਆਪਾਂ ਵੀ ਆਏ ਆ, ਵੀ ਜਿਹੜੇ ਮਾਲਕ ਦੇ ਆਪਾਂ ਆਏ ਆ ਤੇ ਉਹਦੇ ਕੋਲੇ ਹੀ ਆਪਾਂ ਨੂੰ ਕੰਮ ਵੀ ਕੀਤਾ ਹੋਣਾ ਚਾਹੀਦਾ ਪਹਿਲਾਂ ਜਦੋਂ ਆਪਾਂ ਪੇਪਰ ਲਾਉਣੇ ਆ। ਹਾਂਜੀ, ਇਹ ਆਪਾਂ ਹਰੇਕ ਵੀਡੀਓ 'ਚ ਤੁਹਾਨੂੰ ਦੱਸਦੇ ਵੀ ਆ ਵੀ ਜਦੋਂ ਆਪਾਂ ਆਏ ਇੱਥੇ ਆਉਂਦੇ ਆ ਇਟਲੀ 'ਚ, ਜਿਹੜੇ ਮਾਲਕ ਨੇ ਆਪਾਂ ਨੂੰ ਬੁਲਾਇਆ ਤੇ ਜਿਹੜੇ ਆਪਣੇ ਪਾਗੇ ਬੋਸਤੇ ਆ 3 ਮਹੀਨਿਆਂ ਦੇ, 3 ਮਹੀਨਿਆਂ ਤੋਂ ਵੱਧ ਦਿਨ ਹੋ ਸਕਦੇ ਆ, ਘੱਟ ਨਹੀਂ ਹੋਣੇ ਚਾਹੀਦੇ, ਤੇ ਉਹ ਆਪਣੇ ਪਾਗੇ ਬੋਸਤੇ ਉਸੇ ਮਾਲਕ ਤੋਂ ਹੀ ਹੋਣੇ ਚਾਹੀਦੇ ਆ। ਤੇ ਬਾਕੀ ਜਿਹੜੇ ਵੀਰ ਦਾ ਇੱਕ ਕਮੈਂਟ ਇੱਦਾਂ ਵੀ ਆਇਆ ਸੀਗਾ ਵੀ ਤੁਸੀਂ ਵੀ ਮਤਲਬ ਕਿੰਨੇ ਜਦੋਂ ਆਪਾਂ ਇੱਥੇ ਆਉਂਦੇ ਹਾਂ ਵੀ ਕਿੰਨੇ ਦਿਨਾਂ ਬਾਅਦ ਮੇਲ ਐਮਬੈਸੀ ਨੂੰ ਆਪਾਂ ਭੇਜ ਸਕਦੇ ਹਾਂ। ਹਾਂਜੀ, ਉਹ 8 ਦਿਨ ਦਾ ਟਾਈਮ ਹੁੰਦਾ ਵਾ, ਤੁਸੀਂ ਇੱਥੇ ਆ ਜਾਂਦੇ ਆ, ਉਹ ਤੁਸੀਂ ਮੇਲ ਕਰ ਸਕਦੇ ਆ। ਅਤੇ ਉਹਦੇ 'ਤੇ ਵੀ ਆਪਾਂ ਪੂਰੀ ਵੀਡੀਓ ਬਣਾਈ ਸੀ ਐਂਟਰੀ 'ਤੇ। ਅਤੇ ਕਈ ਵੀਰਾਂ ਨੂੰ ਜੇ ਨਹੀਂ ਵੀ ਜਿਨ੍ਹਾਂ ਨੂੰ ਸਮਝ ਆਈ ਸੀਗੀ, ਉਹਨਾਂ ਨੇ ਆਪਾਂ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕੀਤਾ ਸੀ, ਆਪਾਂ ਉਹਨਾਂ ਨੂੰ ਰਿਪਲਾਈ ਕਰਕੇ ਵੀ ਆਪਾਂ ਦੱਸਤਾ ਸੀਗਾ ਵੀ ਇੱਦਾਂ ਇੱਦਾਂ ਹੁੰਦਾ ਵਾ। ਅਤੇ ਹਾਂਜੀ, ਇਹ ਸੀ ਮਤਲਬ ਆਪਣੀ ਮੇਨ ਮੇਨ ਜਾਣਕਾਰੀ। ਬਾਕੀ ਅਪੁਆਇੰਟਮੈਂਟਾਂ 'ਤੇ ਫਿਲਹਾਲ ਤਾਂ ਸਲੋਟ ਹਜੇ ਬੰਦ ਆ ਅਤੇ ਅਕਤੂਬਰ ਤੱਕ ਦੀਆਂ ਜਿਨ੍ਹਾਂ ਨੂੰ ਮਿਲੀਆਂ, ਅਕਤੂਬਰ ਤੱਕ ਦੀਆਂ ਮਿਲੀਆਂ ਅਤੇ ਹਜੇ ਓਪਨ ਨਹੀਂ ਹੋਇਆ। ਜਦੋਂ ਹੋਇਆ ਤਾਂ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਬਣਾ ਕੇ। ਅਤੇ ਹਾਂ, ਕਈ ਚੈਨਲਾਂ 'ਤੇ ਆਪਾਂ ਵੇਖ ਵੀ ਰਹੇ ਹਾਂ ਜਿਹੜੇ ਕਹਿ ਰਹੇ ਆ ਅਪੁਆਇੰਟਮੈਂਟਾਂ ਮਿਲ ਰਹੀਆਂ, ਮਿਲ ਰਹੀਆਂ, ਅਤੇ ਪਤਾ ਨਹੀਂ, ਪਰ ਅੱਜ ਸੁਬਾਹ ਹੀ ਆਪਣੇ ਕੋਲੇ ਜਾਣਕਾਰੀ ਆਈ ਆ ਵੀ ਹਜੇ ਅਪੁਆਇੰਟਮੈਂਟਾਂ ਜਿਹੜੀਆਂ ਸਾਲ ਵਾਲੇ ਅਤੇ 9 ਮਹੀਨੇ ਵਾਲੇ ਆ ਪੇਪਰ ਅਤੇ ਨੂਲੇ ਉਸੇ ਨਿਕਲੇ ਆ ਵੀ ਉਹਨਾਂ ਦੀਆਂ ਨਹੀਂ ਮਿਲ ਰਹੀਆਂ। ਅਤੇ ਹਾਂਜੀ, ਬਾਕੀ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ। ਹਾਂਜੀ, ਇਹ ਭੈਣ ਦਾ ਕਮੈਂਟ ਆਇਆ ਸੀਗਾ ਰਣਜੀਤ ਕੌਰ ਦਾ, ਅਤੇ ਭੈਣ ਦਾ ਕਮੈਂਟ ਸੀਗਾ, ਹਾਂਜੀ ਸਤਿ ਸ਼੍ਰੀ ਅਕਾਲ ਦੀਦੀ ਜੀ, ਅਤੇ ਅਸੀਂ ਤੁਹਾਡੀਆਂ ਜੀ ਸਾਰੀਆਂ ਵੀਡੀਓ ਤੁਹਾਡੀਆਂ ਅਤੇ ਭਾਜੀ ਦੀਆਂ ਦੇਖਦੇ ਹਾਂ, ਅਤੇ ਵੀ ਮੇਰੇ ਹਸਬੈਂਡ ਵੀ ਇੱਥੇ ਇਟਲੀ ਦੇ ਵਿੱਚ ਹੀ ਆ, ਅਤੇ ਅਸੀਂ ਫੈਮਿਲੀ ਅਪੁਆਇੰਟਮੈਂਟ ਸਾਡਾ ਨੂਲਾ ਉਸ ਦਾ ਨਿਕਲਿਆ ਸੀਗਾ, ਭਾਜੀ ਦੀ ਵੀਡੀਓ ਦੇਖ ਕੇ ਹੀ ਸਾਨੂੰ ਪਤਾ ਲੱਗਾ ਵੀ ਓਪਨ ਆ, ਅਸੀਂ ਫੈਮਿਲੀ ਅਪੁਆਇੰਟਮੈਂਟ ਚੁੱਕੀ ਆ। ਅਤੇ ਬਾਕੀ ਜੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ, ਜਾਣਕਾਰੀ ਵਾਲੀਆਂ ਵੀਡੀਓ ਹੁੰਦੀਆਂ ਦੀਦੀ, ਅਸੀਂ ਤੁਹਾਡੇ ਬਲੌਗ ਵਾਲੇ ਵੀ ਚੈਨਲ ਸਾਰੇ ਦੇਖਦੇ ਹਾਂ। ਅਤੇ ਬਾਕੀ ਹਾਂਜੀ ਦੀਦੀ, ਅਸੀਂ ਤੁਹਾਨੂੰ ਇੱਦਾਂ ਕਹਿਣਾ ਸੀਗਾ ਵੀ ਮੈਂ ਵੀ ਇੱਧਰ ਆ ਕੇ ਕੰਮ ਕਰਨਾ ਚਾਹੁੰਦੀ ਹਾਂ, ਕਿਉਂਕਿ ਮੇਰੇ ਬੱਚੇ ਵੀ ਵੱਡੇ ਆ। ਮੈਂ ਰੈਸਟੋਰੈਂਟ 'ਤੇ ਵੀ ਜੇ ਮੈਨੂੰ ਕੰਮ ਮਿਲ ਸਕਦਾ, ਤੁਸੀਂ ਉਹਦੀ ਸਾਨੂੰ ਜਾਣਕਾਰੀ ਦਿਓ ਵੀ ਕਿੱਦਾਂ ਵੀ ਅਸੀਂ ਇੱਧਰ ਆ ਕੇ ਕੰਮ ਵੀ ਮੈਂ ਕਰ ਸਕਦੀ ਹਾਂ। ਅਤੇ ਹਾਂਜੀ, ਇੱਕ ਦੀਦੀ ਤੁਸੀਂ ਸਾਨੂੰ ਵੀ ਮਤਲਬ ਤੁਸੀਂ ਲੈਂਗੁਏਜ ਵਾਲੀ ਵੀਡੀਓ ਜ਼ਰੂਰ ਬਣਾਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੁਹਾਡੀ ਬੋਲੀ ਦਾ। ਬਹੁਤ ਚੈਨਲ ਅਸੀਂ ਦੇਖ ਵੀ ਰਹੇ ਹਾਂ, ਪਰ ਸਾਨੂੰ ਤੁਹਾਡੀਆਂ ਵੀਡੀਓ ਬਹੁਤ ਪਸੰਦ ਆ ਅਤੇ ਤੁਹਾਡੀ ਹਰੇਕ ਗੱਲ ਸਾਨੂੰ ਸਮਝ ਵੀ ਆਉਂਦੀ ਆ। ਬਾਕੀ ਰੈਸਟੋਰੈਂਟ 'ਤੇ ਆਪਾਂ ਕੀ ਬੋਲ ਚਾਲ ਕਰਦੇ ਹਾਂ, ਕਿੱਦਾਂ ਦੇ ਆ, ਕੀ ਬੋਲਣਾ ਪੈਂਦਾ ਵਾ ਸਾਨੂੰ ਉਹ ਇਟਾਲੀਅਨ ਦੇ ਵਿੱਚ, ਪਲੀਜ਼ ਉਹ 'ਤੇ ਇੱਕ ਵੀਡੀਓ ਤੁਸੀਂ ਜ਼ਰੂਰ ਬਣਾਓ। ਹਾਂਜੀ, ਪਹਿਲਾਂ ਤਾਂ ਆਪਾਂ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਕਰਦੇ ਆ, ਆਪਣੀ ਵੀਡੀਓ ਵੇਖਦੇ ਆ। ਅਤੇ ਹਾਂਜੀ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਹਾਂਜੀ, ਬਾਕੀ ਆਪਾਂ ਗੱਲ ਕਰਦੇ ਹਾਂ ਜੀ ਰੈਸਟੋਰੈਂਟ 'ਤੇ ਕੰਮ। ਹਾਂਜੀ, ਰੈਸਟੋਰੈਂਟ 'ਤੇ ਕੰਮ ਵੀ ਮਿਲ ਜੂਗਾ, ਵੀ ਕੋਈ ਏਡੀ ਵੱਡੀ ਗੱਲ ਨਹੀਂ ਜੇ ਤੁਸੀਂ ਉੱਥੇ ਕੁਕਿੰਗ ਕਰਦੇ ਆ, ਵਧੀਆ ਕਰਦੇ ਆ, ਅਤੇ ਵੀ ਇੱਥੇ ਵੀ ਕੋਈ ਖਾਸ ਨਹੀਂ ਹੁੰਦਾ ਗਾ ਵੀ ਚਲੋ ਥੋੜ੍ਹਾ ਜਿਹਾ ਦੇਖਣਾ ਹੁੰਦਾ, ਸਮਝਣ ਦੀ ਲੋੜ ਪੈਂਦੀ ਆ। ਜੇ ਆਪਾਂ ਇੰਡੀਆ 'ਚ ਕੁਕਿੰਗ ਕਰਦੇ ਹਾਂ, ਪਤਾ ਹੀ ਹੁੰਦਾ ਆਪਾਂ ਸਾਰੇ ਲੇਡੀਜ਼ ਇੰਡੀਆ 'ਚ ਵਧੀਆ ਕੁਕਿੰਗ ਕਰਦੇ ਹਾਂ ਅਤੇ ਕੰਮ ਮਿਲ ਜਾਂਦਾ। ਹਾਂ, ਜਿੱਥੇ ਤੁਹਾਡੇ ਹਸਬੈਂਡ ਆ ਜੀ, ਉੱਥੇ ਵੀ ਰੈਸਟੋਰੈਂਟ ਹੈਗੇ ਆ ਕਾਫੀ, ਅਤੇ ਤੁਸੀਂ ਉੱਥੇ ਆ ਕੇ ਕੰਮ ਕਰ ਸਕਦੇ ਹਾਂ। ਇਹਦੇ ਲਈ ਤੁਹਾਨੂੰ ਬੋਲੀ ਦੀ ਜ਼ਰੂਰ ਲੋੜ ਪਊਗੀ। ਤੁਸੀਂ ਵੈਸੇ ਤਾਂ ਕੋਈ ਵੀ ਚੈਨਲ 'ਤੇ ਸਰਚ ਕਰਕੇ ਵੇਖ ਸਕਦੇ ਆ ਰੈਸਟੋਰੈਂਟ 'ਤੇ ਕੰਮ ਕਰਨ ਲਈ ਵੀ ਕੀ ਬੋਲ ਚਾਲ ਹੁੰਦੀ ਆ। ਅਤੇ ਬਾਕੀ ਵੀ ਤੁਹਾਨੂੰ ਪਤਾ ਹੀ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਤਾਂ ਜਿੰਨਾ ਵੀ ਆਹ ਨਿਊਜ਼ ਹੁੰਦੀ ਆ ਕੋਈ, ਉਹ ਵੀ ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਕੋਈ ਹੁੰਦੀ ਆ ਨਵੀਂ ਤਾਜ਼ੀ ਵੀ ਚਲੋ ਵੀਰਾਂ ਨੂੰ ਦੱਸ ਦਈਏ।
ਵੀ ਕਿਸੇ ਵੀਰ ਦੇ ਪੇਪਰ ਨਾ ਖਰਾਬ ਹੋਣ। ਤੇ ਬਾਕੀ ਹਾਂਜੀ, ਮੈਂ ਕੋਸ਼ਿਸ਼ ਕਰੂੰਗੀ ਇੱਕ ਵੀਡੀਓ ਜ਼ਰੂਰ ਬਣਾਉਂਗੀ ਰੈਸਟੋਰੈਂਟ 'ਤੇ ਵੀ ਮਤਲਬ ਕੀ ਬੋਲਚਾਲ ਹੁੰਦੀ ਹੈ, ਕੀ ਕੰਮਕਾਰ ਹੁੰਦਾ। ਵੈਸੇ ਤਾਂ ਮੇਰੇ ਪਿੱਛੇ ਮੇਰੇ ਕੰਮਕਾਰ ਵੀ ਦਿਖਾਇਆ ਹੋਇਆ ਰੈਸਟੋਰੈਂਟ 'ਤੇ ਹੈਗੇ ਆ, ਪਿੱਛੇ ਵੀਡੀਓ ਤੁਸੀਂ ਦੇਖ ਵੀ ਸਕਦੇ ਆ। ਤੇ ਬਾਕੀ ਮੈਂ ਤੁਹਾਨੂੰ ਵਾਅਦਾ ਤਾਂ ਨਹੀਂ ਕਰਦੀ, ਵੈਸੇ ਕੋਸ਼ਿਸ਼ ਕਰੂੰਗੀ ਜੇ ਟਾਈਮ ਲੱਗਾ ਤਾਂ ਉਹਦੇ 'ਤੇ ਵੀ ਆਪਾਂ ਵੀਡੀਓ ਬਣਾਵਾਂਗੇ ਵੀ ਮੇਨ ਮੇਨ ਕੀ ਕੀ ਗੱਲਾਂ ਹੁੰਦੀਆਂ ਉੱਥੇ, ਕੀ ਕੀ ਚੀਜ਼ਾਂ ਹੁੰਦੀਆਂ ਵਾ ਜਿਨ੍ਹਾਂ ਦੇ ਨਾਮ ਹੁੰਦੇ ਆ ਆਮ ਅੰਦਰ। ਤੇ ਬਾਕੀ ਹੁਣ ਆਪਾਂ ਤਾਂ ਤੁਹਾਨੂੰ ਇਹੀ ਕਹਿੰਦੇ ਹਾਂ ਵੀ ਜਿੰਨਾ ਚਿਰ ਤੁਹਾਡਾ ਵੀ ਇੱਥੇ ਨਹੀਂ ਤੁਸੀਂ ਆਉਂਦੇ, ਤੁਸੀਂ ਵੱਧ ਤੋਂ ਵੱਧ ਬੋਲੀ ਵੱਲ ਧਿਆਨ ਦਿਓ, ਬੋਲੀ ਸਿੱਖੋ, ਕਿਉਂਕਿ ਬਾਕੀ ਜਿਹੜੇ ਕੰਮਕਾਰ ਆ ਉਹ ਇੰਨਾ ਨਹੀਂ ਫਰਕ ਹੁੰਦਾ, ਉਹ ਆਪਾਂ ਕਰ ਸਕਦੇ ਹਾਂ। ਤੇ ਆਪਾਂ ਜ਼ਿਆਦਾ ਬੋਲੀ ਲਈ ਮਾਰ ਖਾਂਦੇ ਹਾਂ। ਤੁਸੀਂ ਫੈਮਿਲੀ ਬੇਸ 'ਤੇ ਆਉਣਾ, ਪੱਕੇ ਪੇਪਰਾਂ 'ਤੇ ਆਉਣਾ, ਕੋਈ ਚੱਕਰ ਨਹੀਂ, ਤੁਹਾਨੂੰ ਵਧੀਆ ਕੰਮ ਮਿਲ ਸਕਦਾ ਵਾ। ਤੁਸੀਂ ਜਿਹੋ ਜਿਹਾ ਵੀ ਕਰਨਾ ਚਾਹੁੰਦੇ ਹੋ, ਬਸ ਥੋੜ੍ਹਾ ਜਿਹਾ ਬੋਲੀ 'ਤੇ ਧਿਆਨ ਦਿਓ, ਬੋਲੀ ਸਿੱਖੋ, ਆਪ ਵੀ ਸਿੱਖੋ ਅਤੇ ਬੱਚਿਆਂ ਨੂੰ ਵੀ ਸਿਖਾਓ। ਕਿਉਂਕਿ ਜੇ ਬੱਚੇ ਵੀ ਹੁਣ ਤੁਹਾਨੂੰ ਪਤਾ ਇੱਧਰ ਆ ਕੇ ਤੁਸੀਂ ਸਕੂਲ ਲਾਓਗੇ ਬੱਚਿਆਂ ਨੂੰ, ਉੱਥੇ ਵੀ ਇਹਨਾਂ ਨੂੰ ਬੋਲੀ ਦੀ ਲੋੜ ਪੈਣੀ ਆ। ਬੋਲੀ ਆਉਂਦੀ ਹੋਊਗੀ ਤਾਂ ਵਧੀਆ ਇਹ ਅੱਗੇ ਚੱਲਣਗੇ, ਕਾਮਯਾਬ ਹੋਣਗੇ। ਸਕੂਲ ਰੈਗੂਲਰ ਮਤਲਬ ਇੱਥੇ ਆ ਕੇ ਇਹਨਾਂ ਦਾ ਚੱਲੂਗਾ, ਬੋਲੀ ਦੀ ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ ਆਊਗੀ। ਹੁਣ ਤੁਸੀਂ ਇੰਡੀਆ 'ਚ ਫਰੀ ਆ, ਤੁਸੀਂ ਇਹ ਸਾਰੇ ਕੰਮ ਸਿੱਖ ਸਕਦੇ ਆ, ਕਿਉਂਕਿ ਇੱਥੇ ਆ ਕੇ ਫਿਰ ਤੁਹਾਨੂੰ ਪਤਾ ਹੀ ਆ ਕੰਮਾਂ ਕਾਰਾਂ 'ਤੇ ਲੱਗ ਜਾਂਦੇ ਆ ਅਤੇ ਆਉਂਦੇ ਆਪਾਂ ਨੂੰ ਹੁੰਦਾ ਵੀ ਆਪਾਂ ਵੀ ਕੰਮ ਕਰ ਲਈਏ, ਬੱਚੇ ਸਕੂਲ ਲੱਗ ਜਾਂਦੇ ਆ। ਜੇ ਆਪਾਂ ਨੂੰ ਬੋਲੀ ਆਉਂਦੀ ਹੋਈ ਤਾਂ ਆਪਾਂ ਸਾਰਾ ਕੁਛ ਕਰ ਸਕਦੇ ਹਾਂ। ਹਾਂਜੀ, ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਮੇਨ ਮੇਨ ਅਪਡੇਟ। ਤੇ ਫਿਰ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ। ਤੇ ਕੋਸ਼ਿਸ਼ ਤਾਂ ਆਪਣੀ ਹਰ ਵਾਰ ਇਹੀ ਹੁੰਦੀ ਆ ਵੀ ਆਪਾਂ ਜਲਦੀ ਤੋਂ ਜਲਦੀ ਵੀ ਵੀਡੀਓ ਜਿਹੜੀ ਨਵੀਂ ਜਾਣਕਾਰੀ ਹੁੰਦੀ ਹੈ ਲੈ ਕੇ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ। ਬਸ ਥੋੜ੍ਹੀ ਟਾਈਮ ਦੀ ਘਾਟ ਵਾ ਕਰਕੇ ਤੇ ਇੱਕ ਤੁਹਾਨੂੰ ਪਤਾ ਹੀ ਹਜੇ ਘਰ ਦਾ ਕੰਮ ਕੰਪਲੀਟ ਨਹੀਂ ਹੋਇਆ, ਚੱਲ ਰਿਹਾ ਵਾ, ਕੋਈ ਨਾ ਕੋਈ ਮਿਸਤਰੀ ਬਸ ਲੱਗੇ ਰਹਿੰਦੇ ਆ ਤੇ ਉਹਦੀ ਵਜ੍ਹਾ ਕਰਕੇ ਵੀ ਟਾਈਮ ਨਹੀਂ ਹੁੰਦਾ ਗਾ ਤੇ ਤਾਂ ਕਰਕੇ ਨਹੀਂ ਟਾਈਮ ਮਿਲਦਾ ਗਾ। ਤੇ ਅੱਗੇ ਜਾ ਕੇ ਆਪਾਂ ਜਿਹੜੀ ਵੀ ਨਵੀਂ ਜਾਣਕਾਰੀ ਹੋਇਆ ਕਰੂਗੀ, ਡੇਲੀ ਵੀਡੀਓ ਇਹ ਲੈ ਕੇ ਪਹਿਲਾਂ ਦੀ ਤਰ੍ਹਾਂ ਆਇਆ ਕਰਨਗੇ, ਕਿਉਂਕਿ ਹੁਣ ਇਹ ਵੀ ਥੋੜ੍ਹਾ ਜਿਹਾ ਬਿਜੀ ਆ। ਵੀਰ ਜਿਹੜੇ ਆਏ ਹੋਏ ਆ ਉਹਨਾਂ ਦੇ ਪੇਪਰਾਂ ਨੂੰ ਲੈ ਕੇ, ਫਿਰ ਅੱਗੇ ਵੀਰਾਂ ਦੇ ਜਿਨ੍ਹਾਂ ਦੇ ਨਵਿਆਂ ਦੇ ਨੂੰ ਲਿਓਸ 'ਤੇ ਨਿਕਲੇ ਆ ਉਹਨਾਂ ਨੂੰ ਲੈ ਕੇ, ਤੇ ਇੱਦਾਂ ਹੀ ਟਾਈਮ ਨਹੀਂ ਲੱਗਦਾ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਬੋਲਣ 'ਚ ਜੇ ਕੋਈ ਬਾਤ ਘੱਟ ਹੋ ਗਈ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਹਰ ਵਾਰੀ ਆਪਾਂ ਜਲਦੀ ਜਲਦੀ ਵੀਡੀਓ ਬਣਾਉਂਦੇ ਹੁੰਦੇ ਹਾਂ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।